ਹਾਂਜੀ ਦੋਸਤੋ, ਅੱਜ ਪਹੁੰਚੇ ਹਾਂ ਜ਼ਿਲ੍ਹਾ hoshiarpur ਦੇ ਪਿੰਡ ਮੱਛਰੀਵਾਲ ਵਿਖੇ, ਜਿੱਥੇ ਤੁਹਾਨੂੰ ਅੱਜ ਮਿਲਾਵਾਂਗੇ ਹਰਮਨ ਜੰਡੂ ਦੇ ਨਾਲ ਨਾਲ ਉਸਦੇ ਛੋਟੇ ਭੈਣ ਭਰਾਵਾਂ ਨਾਲ, ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਹੁਨਰ ਆ, ਗਾਉਣ ਦਾ ਹੁਨਰ ਆ, ਡਰਾਇੰਗ ਦਾ ਹੁਨਰ ਆ, ਲਿਖਣ ਦਾ ਹੁਨਰ ਆ। ਆਜੋ ਗੱਲਬਾਤ ਕਰਦੇ ਹਾਂ ਉਹਦੇ ਪਰਿਵਾਰਕ ਮੈਂਬਰਾਂ ਨਾਲ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਅਸੀਂ ਪਹੁੰਚ ਚੁੱਕੇ ਹਾਂ ਹਰਮਨ ਦੇ ਘਰ ਤੇ ਆਜੋ ਹਰਮਨ ਨਾਲ ਕਰਦੇ ਹਾਂ ਗੱਲਬਾਤ।
ਤੁਧ ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਤੂੰ ਸਤ ਸਤ ਪੁਰਖ ਨਿਰੰਜਨਾ। ਸਭ ਧਿਆਵੈ ਤੁਧ ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਤੂੰ ਸਤ ਸਤ ਪੁਰਖ ਨਿਰੰਜਨਾ।
ਹਾਂਜੀ ਹਰਮਨ ਜੀ, ਕੀ ਹਾਲ ਚਾਲ ਆ ਜੀ?
ਵਧੀਆ ਜੀ।
ਹੋਰ ਸੁਣਾਓ, ਸਿਹਤਾਂ ਕਿੱਦਾਂ ਜੀ?
ਵਧੀਆ ਜੀ, ਸਿਹਤਾਂ ਵਧੀਆ। ਤੁਸੀਂ ਸੁਣਾਓ ਜੀ?
ਤੇ welcome ਕਰਦੇ ਹਾਂ ਤੁਹਾਡਾ ਪਹਿਲਾਂ ਤਾਂ ਆਪਣੇ ਚੈਨਲ ਦੇ ਉੱਤੇ।
ਹਾਂਜੀ, ਤੁਹਾਡਾ ਬਹੁਤ ਬਹੁਤ welcome ਤੇ ਤੁਹਾਡਾ ਧੰਨਵਾਦ ਸਾਡੇ ਘਰ ਆਉਣ ਲਈ।
ਹਰਮਨ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਫੈਮਿਲੀ ਬਾਰੇ ਦੱਸੋ ਕਿ ਫੈਮਿਲੀ ਦੇ ਵਿੱਚ ਕੌਣ ਕੌਣ ਆ?
ਫੈਮਿਲੀ ਦੇ ਵਿੱਚ ਮੰਮੀ, ਡੈਡੀ, ਦਾਦੀ ਤੇ ਭੈਣ ਭਰਾ।
ਹਾਂਜੀ ਹਾਂਜੀ ਭੈਣ ਭਰਾ ਤੁਹਾਡੇ ਤੋਂ ਛੋਟੇ ਨੇ?
ਹਾਂਜੀ।
ਠੀਕ ਹੈ ਜੀ। ਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਹਾਰਮੋਨੀਅਮ ਤੁਸੀਂ ਰੱਖਿਆ ਹੋਇਆ ਜੀ, ਗਾਉਣ ਦਾ ਤੇ ਲਿਖਣ ਦਾ ਤੁਹਾਨੂੰ ਸ਼ੌਂਕ ਆ ਨਾ ਜੀ?
ਹਾਂਜੀ। ਹਾਂਜੀ।
ਤੇ ਹੋਰ ਨਾਲ ਪੜ੍ਹਾਈ ਵੀ ਕਰ ਰਹੇ ਹੋ?
ਹਾਂਜੀ, ਪੜ੍ਹਾਈ ਵੀ ਕਰ ਰਿਹਾ ਫਾਰਮੇਸੀ ਦੀ।
ਠੀਕ ਹੈ ਜੀ, ਕਿੱਥੋਂ?
ਰੋਪੜ ਸੀਟ ਮਿਲੀ ਹੋਈ ਹੈ, ਗੌਰਮੈਂਟ ਪੋਲੀਟੈਕਨਿਕ।
ਰੋਪੜ, ਠੀਕ, ਓਕੇ ਓਕੇ।
ਹਾਂਜੀ।
ਤੇ ਜਿੱਦਾਂ ਤੁਹਾਨੂੰ ਇਹ ਗਾਉਣ ਦਾ ਸ਼ੌਂਕ ਕਿੱਦਾਂ ਲੱਗਿਆ ਜੀ, ਕਿਹੜੇ ਕਲਾਕਾਰ ਤੋਂ ਤੁਸੀਂ ਲੱਗਿਆ ਕਿ ਮੈਂ ਵੀ ਗਾਵਾਂ?
ਕਲਾਕਾਰ ਤੋਂ ਜੀ, ਕਲਾਕਾਰ ਤੋਂ ਨਹੀਂ, ਇਹ ਮੈਨੂੰ ਸ਼ੌਂਕ ਹੋਇਆ ਜੀ ਪੈਦਾ ਦਸਵੀਂ ਤੋਂ। ਮੇਰੇ ਨਾਲ ਪੜ੍ਹਦਾ ਹੁੰਦਾ ਸੀ ਦਿਸ਼ਾਂਤ ਗਿੱਲ, ਤੇ ਅਸੀਂ ਮਤਲਬ ਰਲ ਕੇ।
ਠੀਕ ਹੈ ਜੀ, ਠੀਕ ਹੈ ਜੀ। ਯਾਨੀ ਕਿ ਆਪਣੇ ਫਰੈਂਡ ਸਰਕਲ 'ਚ ਤੁਹਾਨੂੰ ਲੱਗਿਆ ਕਿ ਉਹ ਗਾਉਂਦੇ ਸੀਗੇ ਕਿ ਮੈਂ ਵੀ ਗਾਵਾਂ ਨਾ।
ਹਾਂਜੀ। ਹਾਂਜੀ, ਇੱਦਾਂ।
ਤੇ ਬਿਲਕੁਲ ਜੀ ਬਿਲਕੁਲ। ਤੇ ਬਾਕੀ ਲਿਖਣ ਦਾ ਸ਼ੌਂਕ ਮਾੜਾ ਮੋਟਾ ਉਹ ਤੁਹਾਨੂੰ ਕਿੱਦਾਂ ਲੱਗਿਆ ਕਿ ਮੈਂ ਲਿਖ ਵੀ ਸਕਦਾ ਹਾਂ?
ਲਿਖਣ ਦਾ ਜੀ ਇੱਦਾਂ ਕਿ ਜਦੋਂ ਮੈਨੂੰ ਗਾਣੇ ਦੀ ਲੋੜ ਹੁੰਦੀ ਸੀਗੀ ਅਤੇ ਮੈਨੂੰ ਕੋਈ ਮਿਲਦਾ ਨਹੀਂ ਹੁੰਦਾ ਸੀ ਕਿ ਮੈਂ ਕਿਸ ਦਾ ਗਾਣਾ ਲਵਾਂ, ਅਤੇ ਹਾਂਜੀ, ਰਾਈਟਰ ਨਹੀਂ ਲੱਭਦੇ ਸੀ ਅਤੇ ਖੁਦ ਕੋਸ਼ਿਸ਼ ਕਰਦਾ ਗਿਆ ਅਤੇ ਥੋੜ੍ਹਾ ਬਹੁਤ ਲਿਖਦਾ ਗਿਆ।
ਹਾਂਜੀ ਹਾਂਜੀ, ਰਾਈਟਰ ਨਹੀਂ ਲੱਭਦੇ ਸੀਗੇ ਨਾ। ਬਿਲਕੁਲ ਬਿਲਕੁਲ।
ਹਾਂਜੀ।
ਹਰਮਨ ਜੀ, ਆਪਣਾ ਜਿੱਦਾਂ ਪਹਿਲਾਂ ਤੁਸੀਂ ਗੀਤ ਕਿਹੜਾ ਕੀਤਾ ਸੀਗਾ? ਪਹਿਲਾਂ ਆਪਣਾ ਗੀਤ ਆਪਣਾ ਆ ਚੁੱਕਾ ਕੋਈ ਗੀਤ ਹਜੇ ਤੱਕ ਨਹੀਂ ਆਇਆ?
ਹਾਂਜੀ, ਪਹਿਲਾ ਗੀਤ ਆ ਚੁੱਕਾ ਮੁਕੱਦਰ, ਉਹ ਜੱਸ ਸੂਸ ਦੇ ਨਾਲ ਕੀਤਾ ਸੀ, ਸੂਸਾਂ ਦਾ ਮੁੰਡਾ ਜੱਸ, ਉਸ ਦੇ ਨਾਲ ਕੀਤਾ ਸੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਅਤੇ ਆਰ ਵੀ ਉਸਨੇ ਮਿਊਜ਼ਿਕ ਦਿੱਤਾ ਸੀ ਰਘਵੀਰ ਭਾਜੀ ਨੇ।
ਮਿਊਜ਼ਿਕ ਵੀ ਕੀਤਾ, ਠੀਕ ਆ ਜੀ, ਬਿਲਕੁਲ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਦੇਖ ਰਹੇ ਹਾਂ ਪੇਂਟਿੰਗਾਂ ਵੀ ਤੁਹਾਡੀਆਂ ਲੱਗੀਆਂ ਹੋਈਆਂ, ਪੇਂਟਿੰਗ ਦਾ ਵੀ ਸ਼ੌਂਕ ਆਪਾਂ ਨੂੰ?
ਹਾਂਜੀ, ਪੇਂਟਿੰਗ ਡਰਾਇੰਗ ਦਾ ਸ਼ੌਂਕ ਹੈਗਾ ਥੋੜ੍ਹਾ ਬਹੁਤ, ਅਤੇ ਉਹ ਵੀ ਦੋ ਤਿੰਨ ਸਾਲ ਤੋਂ ਹੀ ਡਰਾਇੰਗ ਅਤੇ ਸਿੰਗਿੰਗ ਦਾ ਇਕੱਠਾ ਹੀ ਚੱਲਦਾ ਆ ਰਿਹਾ।
ਠੀਕ ਆ ਜੀ, ਬਿਲਕੁਲ ਜੀ। ਮੈਂ ਦੇਖ ਰਿਹਾ ਸੀਗਾ ਕਿ ਡਰਾਇੰਗ ਨਾ ਭਾਜੀ ਹੁਣਾਂ ਦੀ ਬਹੁਤ ਹੀ ਵਧੀਆ ਆ ਹਰਮਨ ਦੀ, ਤੇ ਯਾਨੀ ਕਿ ਤੁਹਾਨੂੰ ਆਪਾਂ ਵੀਡੀਓ 'ਚ ਬਾਹਰ 'ਚ ਆਪਾਂ ਡਰਾਇੰਗ ਦਿਖਾਵਾਂਗੇ, ਵਿੱਚ ਸ਼ਾਰਟ ਲਗਾ ਦਾਂਗੇ। ਬਹੁਤ ਹੀ ਵਧੀਆ ਡਰਾਇੰਗ ਕਰਦੇ ਆ। ਮੈਨੂੰ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਪਰਿਵਾਰ ਦੇ ਸਾਰੇ ਜਿਹੜੇ ਤੁਹਾਡੇ ਛੋਟੇ ਭੈਣ ਭਰਾ ਆ, ਉਹਨਾਂ ਨੂੰ ਵੀ ਬਹੁਤ ਸ਼ੌਂਕ ਆ ਨਾ ਗਾਉਣ ਦਾ ਨਾ?
ਹਾਂਜੀ।
ਉਹ ਵੀ ਗਾਉਂਦੇ ਆ?
ਹਾਂਜੀ, ਉਹ ਬਚਪਨ ਤੋਂ ਗਾਉਂਦੇ ਆ।
ਅੱਛਾ, ਛੋਟੇ ਹੁੰਦੇ ਗਾਉਂਦੇ।
ਹਾਂਜੀ ਹਾਂਜੀ ਮੈਂ ਹਾਂਜੀ, ਦਸਵੀਂ ਤੋਂ ਬਾਅਦ ਜਦੋਂ ਲਾਸਟ ਹੀ, ਹਾਂਜੀ, ਲਾਸਟ ਮੰਥ 'ਚ।
ਤੁਸੀਂ ਜਿੱਦਾਂ ਦਸਵੀਂ ਕਲਾਸ 'ਚ ਤੁਹਾਨੂੰ ਸ਼ੌਂਕ ਪਿਆ? ਅੱਛਾ, ਦਸਵੀਂ ਤੋਂ ਬਾਅਦ। ਠੀਕ ਹੈ, ਠੀਕ, ਲਾਸਟ ਵਨ। ਹਰਮਨ ਜੀ, ਆਪਾਂ ਕਦੀ ਪਾਰਟੀਸਪੇਟ ਵੀ ਕਿਤੇ ਕਰਨ ਦਾ ਮੌਕਾ ਮਿਲਿਆ ਕਿ ਨਹੀਂ ਹਜੇ ਤੱਕ?
ਹਾਂਜੀ, ਜਦੋਂ ਮੇਰੀ ਦਸਵੀਂ ਕਲੀਅਰ ਹੋਈ ਅਤੇ ਗਿਆਰ੍ਹਵੀਂ ਬਾਰ੍ਹਵੀਂ ਵਿੱਚ ਪਾਰਟੀਸਪੇਟ ਕੀਤੇ ਆ।
ਠੀਕ ਹੈ ਜੀ।
ਸਕੂਲ ਵਿੱਚ ਵੀ ਕਰਦਾ ਰਿਹਾ ਢੱਡੇ ਫਤਿਹ ਸਿੰਘ, ਅਤੇ ਮੈਂ ਜੀ ਐਨ ਏ ਵੀ ਦੋ ਦੋ ਵਾਰੀ ਜਾ ਚੁੱਕਿਆ ਕੰਪੀਟੀਸ਼ਨ 'ਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਿਲਕੁਲ ਜੀ। ਫਿਊਚਰ ਬਾਰੇ ਕੀ ਸੋਚਿਆ ਤੁਸੀਂ?
ਫਿਊਚਰ ਬਾਰੇ ਤਾਂ ਹਜੇ ਵੈਸੇ ਤਾਂ ਮੈਨੂੰ ਸ਼ੌਂਕ ਸਿੰਗਿੰਗ ਦਾ ਵੀ ਹੈਗਾ ਆ, ਪਰ ਇਸ ਲਾਈਨ ਦੇ ਵਿੱਚ ਥੋੜ੍ਹੀ ਮੁਸ਼ਕਿਲਾਂ ਤਾਂ ਆਉਂਦੀਆਂ।
ਠੀਕ ਹੈ ਜੀ। ਕਿਉਂਕਿ ਇਸ ਲਾਈਨ ਦੇ ਵਿੱਚ ਪੈਸਾ ਬਹੁਤ ਜ਼ਰੂਰੀ ਆ ਨਾ।
ਹਾਂਜੀ, ਪੈਸਾ ਬਹੁਤ ਜ਼ਰੂਰੀ।
ਪੈਸਾ ਜ਼ਰੂਰੀ। ਚਲੋ ਕੋਈ ਨਹੀਂ, ਪਰ ਜੇ ਬੰਦੇ ਦੇ ਵਿੱਚ ਟੈਲੈਂਟ ਤੁਹਾਡੇ ਦੇ ਵਿੱਚ ਹੈਗਾ, ਮੈਂ ਆਪਾਂ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ, ਸਾਨੂੰ ਤਾਂਹੀਓ ਲੱਗਾ ਸੀਗਾ ਕਿ ਆਪਾਂ ਤੁਹਾਡੀ ਆਣ ਕੇ ਵੀਡੀਓ ਸ਼ੂਟ ਕੀਤੀ ਜਾਵੇ, ਤੁਹਾਡੀ ਇੰਟਰਵਿਊ ਲਈ ਜਾਵੇ, ਕਿਉਂਕਿ ਸਾਡੇ ਨਾਲ ਜਿੰਨੇ ਵੀ ਗਰੁੱਪ ਦੇ ਮੈਂਬਰ ਜੁੜੇ ਆ, ਉਹ ਦੇਖਣਗੇ ਲੋਕੀ, ਸ਼ੇਅਰ ਕਰਨਗੇ ਵੀਡੀਓ ਤੁਹਾਡੀ, ਵੱਧ ਤੋਂ ਵੱਧ ਸ਼ੇਅਰ ਕਰਨਗੇ, ਕਿਉਂਕਿ ਫੇਰ ਹੀ ਟੈਲੈਂਟ ਮੂਹਰੇ ਆਉਂਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਕਿਸੇ ਦੀ ਵੀਡੀਓ ਵੀ ਚੱਲ ਸਕਦੀ ਆ।
ਹਾਂਜੀ। ਹਾਂਜੀ।
ਹਰਮਨ ਜੀ, ਤੇ ਕੌਣ ਕੌਣ ਸਪੋਰਟ ਕਰਦਾ ਤੁਹਾਨੂੰ ਫਿਰ?
ਮੈਨੂੰ ਜੀ ਫੈਮਿਲੀ ਵਾਲੇ ਸਪੋਰਟ ਕਰਦੇ ਨੇ ਅਤੇ ਪਿੰਡ ਵਾਲੇ ਅਤੇ ਮੇਰੇ ਰਿਸ਼ਤੇਦਾਰ, ਮਾਮਾ ਜੀ, ਨਾਨਕੇ ਅਤੇ ਹਾਂਜੀ।
ਤੇ ਹੁਣ ਸਾਡੇ ਦੇਖਣ ਵਾਲਿਆਂ ਨੂੰ ਕੁਝ ਗਾ ਕੇ ਸੁਣਾ ਦਿਓ।
ਹਾਂਜੀ, ਜ਼ਰੂਰ ਜੀ, ਸਰਤਾਜ ਦੀ ਗਾਉਣ ਲੱਗਾ ਜੀ।
ਠੀਕ ਹੈ ਜੀ।
ਜੇ ਮੈਂ ਕਹਾਂ ਕਿ ਤੂੰ ਧੜਕਨ ਹੈ ਮੇਰੀ, ਮੈਂ ਬਚਦਾ ਨਾ ਜੇ ਤੂੰ ਜ਼ਰਾ ਲਾਈ ਦੇਰੀ, ਕਿ ਫਿਰ ਵੀ ਤੂੰ ਪਰੀਏ ਨੀ ਮੇਰੇ ਕਹੇ ਤੇ ਹਵਾਵਾਂ ਤੋਂ ਪਹਿਲਾਂ ਆ ਜਾਇਆ ਕਰੇਂਗੀ। ਕੀਤੇ ਜੋ ਵਾਅਦੇ ਇੱਕ ਤਾਂ ਨਿਭਾ ਦੇ, ਬੇਸ਼ੱਕ ਤੂੰ ਸਾਨੂੰ ਕੋਈ ਵੀ ਸਜ਼ਾ ਦੇ, ਪਰ ਜੇ ਤੂੰ ਫਿਰ ਵੀ ਨਾ ਆਈ ਤਾਂ ਦੁਨੀਆ ਇਸ਼ਕ ਦਾ ਤਮਾਸ਼ਾ ਬਣਾਇਆ ਕਰੇਗੀ।
ਬਹੁਤ ਵਧੀਆ ਹਰਮਨ ਜੀ, ਬਹੁਤ ਵਧੀਆ ਗਾਇਆ, ਬਹੁਤ ਵਧੀਆ ਆਵਾਜ਼ ਹੈ ਤੁਹਾਡੀ ਜੀ।
ਹਾਂਜੀ, ਸ਼ੁਕਰੀਆ ਜੀ।
ਤੇ ਹੋਰ ਕਿਹੜੇ ਕਿਹੜੇ ਕਲਾਕਾਰ ਨੂੰ ਸੁਣਨਾ ਪਸੰਦ ਆ ਤੁਹਾਨੂੰ?
ਮੈਨੂੰ ਜੀ, ਮੈਂ ਬਚਪਨ ਤੋਂ ਸੁਣਦਾ ਆਇਆ ਹਾਂ ਬੱਬੂ ਮਾਨ, ਅਤੇ ਹੁਣ ਮੈਂ ਜਿੱਦਾਂ ਜਿੱਦਾਂ ਮੈਚਿਓਰ ਹੁੰਦਾ ਜਾਂਦਾ ਹਾਂ ਅਤੇ ਮੈਂ ਐਡ ਅਪ ਕਰਦਾ ਜਾਂਦਾ ਹਾਂ ਵਧੀਆ ਰਾਈਟਰ, ਜਿਵੇਂ ਕਿ ਸਤਿੰਦਰ ਸਰਤਾਜ ਅਤੇ ਨੁਸਰਤ ਫਤਿਹ ਅਲੀ ਖਾਨ, ਜਿਨ੍ਹਾਂ ਤੋਂ ਸੁਰ ਸੁਰ ਦੀ ਨੌਲੇਜ ਮਿਲਦੀ ਹੈ, ਅਤੇ ਹੋਰ ਕਲਾਸੀਕਲ ਜੋ ਪੁਰਾਣੇ ਹਨ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ। ਹਰਮਨ ਜੀ, ਸਾਨੂੰ ਪਤਾ ਲੱਗਾ ਕਿ ਤੁਹਾਡੇ ਫਾਦਰ ਸਾਹਿਬ ਵੀ ਰਾਈਟਰ ਰਹੇ ਨੇ।
ਹਾਂਜੀ, ਰਾਈਟਰ ਰਹੇ ਨੇ ਜੀ, ਅਤੇ ਬਹੁਤ ਗਾਣੇ ਵੀ ਆ ਚੁੱਕੇ ਨੇ ਹੁਣ ਤੱਕ, ਬਲਵੀਰ ਤੱਖੀ ਭਾਜੀ ਅਤੇ ਰਿਸ਼ੀ ਅੰਕਲ ਜੀ।
ਬਿਲਕੁਲ ਜੀ। ਹਾਂਜੀ। ਰਿਸ਼ੀ ਅੰਕਲ ਜੀ।
ਠੀਕ ਹੈ, ਅਤੇ ਇਹਨਾਂ ਦੇ ਗਾਣੇ ਆ ਚੁੱਕੇ ਨੇ।
ਹਾਂਜੀ,
ਬਲਵੀਰ ਤੱਖੀ ਜੀ ਦੇ ਵੀ ਪਰਦੇਸੀ ਤੁਰ ਚੱਲਿਆ ਹਿੱਟ ਗਈ ਸੀ।
ਬਿਲਕੁਲ ਜੀ।
ਅਤੇ ਹਾਂਜੀ, ਅਤੇ ਇੱਦਾਂ ਹੀ ਮਤਲਬ ਰਾਈਟਰ ਦਾ ਸ਼ੌਂਕ ਹੈਗਾ ਸੀ ਡੈਡੀ ਨੂੰ।
ਤੇ ਹੁਣ ਨਹੀਂ ਲਿਖਦੇ ਪਾਪਾ?
ਹੁਣ ਲਿਖਦੇ ਹੈਗੇ ਆ ਹੁਣ ਵੀ, ਪਰ ਹੁਣ ਦਿੰਦੇ ਨਹੀਂ ਸਿੰਗਰਸ ਨੂੰ, ਕਿਉਂਕਿ ਪਹਿਲਾਂ ਪਹਿਲਾਂ ਇੱਦਾਂ ਹੋ ਜਾਂਦਾ ਸੀ ਨਾ ਕਿ ਮਤਲਬ ਕਿ ਸਿੰਗਰਸ ਨੂੰ ਲਿਖ ਕੇ ਤਾਂ ਦੇ ਦਿੰਦੇ ਸੀ ਗਾਣਾ, ਪਰ ਬਣਦਾ ਹੱਕ ਉਹਨਾਂ ਨੂੰ ਮਿਲਦਾ ਨਹੀਂ ਸੀ।
ਹਾਂਜੀ, ਬਿਲਕੁਲ।
ਕਈ ਵਾਰ ਉਹਨਾਂ ਦਾ ਨਾਮ ਨਹੀਂ ਵਿੱਚ ਪਾਇਆ ਜਾਂਦਾ ਸੀ।
ਬਿਲਕੁਲ।
ਕਈ ਵਾਰ ਕਿਉਂਕਿ ਮੰਗਦੇ ਵੀ ਦੂਸਰਾ ਬੰਦਾ ਸੀਗਾ, ਮੰਗਦੇ ਵੀ ਉਹ ਹੁੰਦੇ ਸੀ ਕਿ ਸਾਨੂੰ ਗਾਣਾ ਦਿਓ, ਅਤੇ ਪੈਸੇ ਵੀ ਮੰਗਦੇ ਸੀ ਕਿ ਤੁਹਾਡਾ ਗਾਣਾ ਫਿਰ ਹੀ ਗਾਵਾਂਗੇ ਕਿ ਪੈਸੇ ਦਿਓ, ਇੱਦਾਂ ਹੈ ਜੀ।
ਬਿਲਕੁਲ।
ਅਤੇ ਫਿਰ ਕਈ ਸਿੰਗਰਸ ਐਸੇ ਵੀ ਐਸੇ ਵੀ ਸੀਗੇ ਜੋ ਮਤਲਬ ਕਿ ਮੋਹਰੇ ਨਹੀਂ ਲੈ ਕੇ ਆਉਂਦੇ ਸੀ ਨਾਮ ਉਹਨਾਂ ਦਾ, ਅਤੇ ਇਸ ਕਰਕੇ ਫਿਰ ਉਹਨਾਂ ਨੇ ਮਤਲਬ ਦੇਣੇ ਗਾਣੇ ਛੱਡ ਤੇ, ਲਿਖਦੇ ਤਾਂ ਹਜੇ ਵੀ ਨੇ ਥੋੜ੍ਹੇ ਥੋੜ੍ਹੇ, ਸ਼ੌਂਕ ਦੇ ਤੌਰ 'ਤੇ ਲਿਖਦੇ ਨੇ।
ਬਿਲਕੁਲ। ਯਾਨੀ ਕਿ ਦਿਲ ਟੁੱਟ ਗਿਆ ਮੁੜ ਕੇ ਲਿਖਣ ਦੀ, ਲਿਖਦੇ ਤਾਂ ਨਾ ਪਰ ਆਪਣੇ ਵਾਸਤੇ ਲਿਖਦੇ ਨੇ।
ਹਾਂਜੀ ਹਾਂਜੀ, ਕਿਉਂਕਿ ਆਰਟਿਸਟ ਨੂੰ ਆਰਟਿਸਟ ਨੂੰ ਕੀ ਹੁੰਦਾ, ਆਪਣੀ ਉਸਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ। ਜਦੋਂ ਉਸਨੂੰ ਇੱਜ਼ਤ ਦਿੱਤੀ ਜਾਂਦੀ ਹੈ ਤੇ ਫਿਰ ਹੀ ਉਹ ਅੱਗੇ ਵੱਧ ਸਕਦਾ ਹੈ।
ਬਿਲਕੁਲ ਜੀ,
ਜਦੋਂ ਤੱਕ ਉਹਨੂੰ ਉਸਨੂੰ ਇੱਜ਼ਤ ਮਿਲਦੀ ਹੈ ਤੇ ਉਸਦਾ ਹੌਸਲਾ ਵੱਧਦਾ ਜਾਂਦਾ ਹੈ। ਜਦੋਂ ਇੱਜ਼ਤ ਨਹੀਂ ਮਿਲਦੀ ਤੇ ਉਹ ਕੰਮ ਕਰਨਾ ਛੱਡ ਦਿੰਦਾ ਹੈ ਜਾਂ ਉਸਦਾ ਦਿਲ ਟੁੱਟ ਜਾਂਦਾ ਹੈ, ਕੁਛ ਹੌਸਲਾ ਟੁੱਟ ਜਾਂਦਾ ਹੈ, ਕੁਛ ਕਰ ਨਹੀਂ ਪਾਉਂਦਾ।
ਹੌਸਲਾ ਟੁੱਟ ਜਾਂਦਾ। ਬਿਲਕੁਲ। ਹਾਂਜੀ ਹਰਮਨ ਜੀ, ਆਪਣੇ ਨਵੇਂ ਟਰੈਕ ਬਾਰੇ ਵੀ ਸਾਡੇ ਦੇਖਣ ਵਾਲਿਆਂ ਨੂੰ ਦੱਸ ਦਿਓ।
ਜੀ ਮੇਰਾ ਨਵਾਂ ਟਰੈਕ ਤੇਰੇ ਨਾਲ ਆ ਚੁੱਕਿਆ ਹੈ, ਸਿੰਗਲ ਟਰੈਕ, ਤੇ ਸਰਚ ਕਰਿਓ ਜੀ YouTube 'ਤੇ ਜਾ ਕੇ ਤੇਰੇ ਨਾਲ ਹਰਮਨ ਜੰਡੂ, ਤੇ ਪਸੰਦ ਕਰਿਓ ਉਸ ਨੂੰ, ਸਪੋਰਟ ਕਰਿਓ, ਤੇ ਆਉਣ ਵਾਲੇ ਸਮੇਂ 'ਚ ਹੋਰ ਟਰੈਕ ਆਉਂਦੇ ਰਹਿਣਗੇ ਜੇ ਤੁਸੀਂ ਪਸੰਦ ਕੀਤਾ ਜੇ। ਤੇ ਮੈਂ ਉਸ ਦੀਆਂ ਦੋ ਲਾਈਨਾਂ ਸੁਣਾ ਦਿੰਦਾ ਹਾਂ।
ਤੇਰਿਆਂ ਰਾਹਾਂ ਦੇ ਉੱਤੇ ਫੁੱਲ ਮੈਂ ਵਿਛਾ ਦਿਆਂ, ਸੁੰਨੇ ਸੁੰਨੇ ਪੈਰਾਂ ਨੂੰ ਮੈਂ ਝਾਂਜਰਾਂ ਦਵਾ ਦਿਆਂ। ਪੱਗ ਨਾਲ ਮੈਚਿੰਗ ਮੈਂ ਸੂਟ ਜੇ ਸਵਾ ਦਿਆਂ, ਅੰਬਰਾਂ ਦੇ ਤਾਰੇ ਤੇਰੀ ਚੁੰਨੀ। ਵਾਦਾ ਰਿਹਾ ਤੇਰੇ ਨਾਲ ਦਿਲਾ ਮੇਰਿਆ, ਵਾਦਾ ਰਿਹਾ ਤੇਰੇ ਨਾਲ ਦਿਲਾ ਮੇਰਿਆ, ਕਿ ਜੰਡੂ ਜਾਨੋਂ ਵੱਧ ਰੱਖੂਗਾ ਖਿਆਲ ਸੋਹਣੀਏ।
ਬਹੁਤ ਖੂਬ ਜੀ, ਬਹੁਤ ਵਧੀਆ ਗਾਇਆ ਜੀ ਹਰਮਨ ਜੀ, ਤੇ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਤੁਸੀਂ ਬਹੁਤ ਵੱਡੇ ਕਲਾਕਾਰ ਬਣੋ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਬਾਕੀ ਸਾਡੇ ਦੇਖਣ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖਣ ਵਾਲਿਆਂ ਨੂੰ ਜੀ ਇਹੀ ਕਹਿਣਾ ਚਾਹੁੰਦਾ ਹਾਂ, ਵੈਸੇ ਤਾਂ ਮੇਰਾ ਸ਼ੌਂਕ ਹੀ ਹੈ, ਹੌਬੀ ਆ, ਪਰ ਉਹ ਹੌਬੀ ਇੱਕ ਦਿਨ ਪੈਸ਼ਨ ਬਣ ਸਕਦੀ ਆ। ਉਹ ਬਣੂਗੀ ਤਾਂ ਹੀ ਜੇ ਤੁਸੀਂ ਸਪੋਰਟ ਕਰੋਗੇ।
ਹਰਮਨ ਜੀ, ਸਾਡੇ ਦੇਖਣ ਵਾਲਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ ਮੈਨੂੰ ਦੇਖਣ ਵਾਲਿਆਂ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਨਵੇਂ ਆਰਟਿਸਟ ਉੱਭਰ ਰਹੇ ਹਨ, ਮੈਂ ਤੇ ਹੋਰ ਵੀ, ਉਹਨਾਂ ਨੂੰ ਸਪੋਰਟ ਕਰਦੇ ਰਿਹਾ ਕਰੋ, ਕਿਉਂਕਿ ਉਹ ਜਦੋਂ ਮਤਲਬ ਕਿ ਕੋਈ ਫੀਲਡ ਵਿੱਚ ਪੈਂਦੇ ਨੇ ਤੇ ਉਸ ਨੂੰ ਉਹਨਾਂ ਨੂੰ ਲੋੜ ਹੁੰਦੀ ਹੈ ਸਪੋਰਟ ਦੀ। ਉਹ ਹੌਬੀ ਉਹਨਾਂ ਦੀ ਪੈਸ਼ਨ ਉਦੋਂ ਹੀ ਬਣੂਗੀ ਜਦੋਂ ਤੁਸੀਂ ਸਪੋਰਟ ਕਰੋਗੇ। ਜਦ ਜਦੋਂ ਤੱਕ ਤੁਸੀਂ ਸਪੋਰਟ ਨਹੀਂ ਕਰਦੇ ਨਾ ਉਹਨੂੰ, ਤੇ ਉਹਦਾ ਪੈਸ਼ਨ ਹੌਬੀ ਰਹਿ ਜਾਂਦਾ ਹੈ ਤੇ ਉਸ ਨੂੰ ਹੋਰ ਕੰਮ ਕਰਨਾ ਪੈਂਦਾ ਹੈ, ਉਹ ਉਸ ਲਾਈਨ ਵਿੱਚ ਨਹੀਂ ਜਾ ਸਕਦਾ। ਫਾਈਨ ਕਿਸੇ ਨੂੰ ਫਾਈਨੈਂਸ਼ੀਅਲ ਵੀ ਪ੍ਰੋਬਲਮ ਹੋ ਸਕਦੀ ਹੈ।
ਹਰਮਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮਿਲਣ ਆਏ ਮੇਰੀ ਇੰਟਰਵਿਊ ਲਈ ਤੇ ਮੇਰਾ ਹੌਸਲਾ ਵਧਾਇਆ। ਤੇ ਤੁਸੀਂ ਇੰਝ ਹੀ ਉੱਭਰਦੇ ਹੋਏ ਗਾਇਕ ਤੇ ਨਵੇਂ ਨਵੇਂ ਚਿਹਰਿਆਂ ਕੋਲ ਜਾਂਦੇ ਰਹੋ ਤੇ ਉਹਨਾਂ ਦਾ ਹੌਸਲਾ ਵਧਾਉਂਦੇ ਰਹੋ, ਜਿਵੇਂ ਕਿ ਮੇਰਾ ਵਧਾਇਆ ਹੈ।
ਧੰਨਵਾਦ ਜੀ।
ਬਿਲਕੁਲ ਜੀ, ਦੇਖਣ ਵਾਲਿਆਂ ਨੂੰ ਮੈਂ ਇਹੀ ਕਹੂੰਗਾ ਕਿ ਇਸ ਤਰ੍ਹਾਂ ਦੇ ਨਵੇਂ ਜਿਹੜੇ ਕਲਾਕਾਰ ਉੱਠਦੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ, ਕਿਉਂਕਿ ਇਹਨਾਂ ਦੀ ਤੁਸੀਂ ਸਪੋਰਟ ਕਰੋਗੇ, ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਟਾਰ ਬਣਦੇ ਆ। ਇਦਾਂ ਦੇ ਆਪਾਂ ਗਾਂਹ ਤੋਂ ਗਾਂਹ ਨਵੇਂ ਚਿਹਰੇ ਲੈ ਕੇ ਤੁਹਾਡੇ ਮੂਹਰੇ ਆਉਂਦੇ ਰਵਾਂਗੇ, ਵਧੀਆ ਤੋਂ ਵਧੀਆ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਕੋਈ ਵੀ ਗਲਤੀ ਵਲਤੀ ਹੋ ਗਈ ਹੋਵੇ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।